ਅਕਾਲੀ ਦਲ ਦੇ ਵਿੱਚ ਹਮੇਸ਼ਾ ਹੀ ਨਵੀਂ ਨਵੀਂ ਹਲਚਲ ਜਿੱਥੇ ਵੇਖਣ ਨੂੰ ਮਿਲਦੀ ਹੈ, ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਹੈ, ਉਸ ਨੂੰ ਭੰਗ ਕਰ ਦਿੱਤਾ ਗਿਆ ਸੁਖਬੀਰ ਬਾਦਲ ਦੇ ਵੱਲੋਂ। ਤਾਂ ਹਮੇਸ਼ਾ ਹੀ ਪਾਰਟੀ ਦੇ ਵਿੱਚ ਜਿੱਥੇ ਵੱਡੀਆਂ ਹਲਚਲਾਂ ਵੇਖਣ ਨੂੰ ਮਿਲਦੀਆਂ ਨੇ, ਤਾਂ ਇਸ ਵੇਲੇ ਦੀ ਇਹ ਸਭ ਤੋਂ ਵੱਡੀ ਹਲਚਲ ਹੈ। ਜਿੱਥੇ ਪਹਿਲਾਂ ਪ੍ਰਧਾਨਗੀ ਦਾ ਜਿਹੜਾ ਰੇੜਕਾ ਹੈ ਉਹ ਲਗਾਤਾਰ ਬਰਕਰਾਰ ਸੀ, ਤਾਂ ਹੁਣ ਕੋਰ ਕਮੇਟੀ ਜਿਹੜੀ ਅੱਜ ਤੱਕ ਨਹੀਂ ਕਦੇ ਭੰਗ ਕੀਤੀ ਗਈ, ਉਸ ਨੂੰ ਭੰਗ ਕਰ ਦਿੱਤਾ ਗਿਆ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਗੀ ਧੜੇ ਦੇ ਵੱਲੋਂ ਜਿੱਥੇ ਇਲਜ਼ਾਮ ਲਗਾਏ ਗਏ ਸੀ ਕਿ ਪਾਰਟੀ ਨੂੰ ਹੋਈਆਂ ਗਲਤੀਆਂ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ, ਤਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਨੂੰ ਤਲਬ ਵੀ ਕੀਤਾ ਗਿਆ ਸੀ, ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ ਸੀ, ਕਿਉਂਕਿ ਬਾਗੀ ਧੜੇ ਦੇ ਵੱਲੋਂ ਕਿਹਾ ਗਿਆ ਸੀ ਕਿ ਅਕਾਲੀ ਦਲ ਪਾਰਟੀ ਨੂੰ ਸੁਰਜੀਤ ਕਰਨ ਦੇ ਲਈ ਜਿਹੜੀਆਂ ਹੋਈਆਂ ਗਲਤੀਆਂ ਉਹਦੇ ਲਈ ਮੁਆਫੀਨਾਮਾ ਪਾਉਣਾ ਪਏਗਾ। ਤਾਂ ਮੰਗ ਪੱਤਰ ਵੀ ਬਾਗੀ ਧੜੇ ਦੇ ਵੱਲੋਂ ਦਿੱਤਾ ਗਿਆ ਸੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ। ਤਾਂ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ ਸੀ ਸਪਸ਼ਟੀਕਰਨ ਦੇ ਲਈ, ਪਰ ਜਿਹੜਾ ਹੈ ਸਪਸ਼ਟੀਕਰਨ ਉਹ ਫਿਲਹਾਲ ਜਿਹੜਾ ਹੈ ਰੀਜ਼ਨੇਬਲ ਸਾਹਮਣੇ ਤਾਂ ਨਹੀਂ ਆਇਆ, ਪਰ ਸਾਹਮਣੇ ਆਂਦੀ ਹੈ ਇਹ ਇੱਕ ਵੱਡੀ ਜਾਣਕਾਰੀ ਕਿ ਕੋਰ ਕਮੇਟੀ ਹੈ ਜਿਹੜੀ ਉਸ ਨੂੰ ਭੰਗ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਬਾਗੀ ਧੜੇ ਦੇ ਵਿੱਚ ਬੀਬੀ ਜਗੀਰ ਕੌਰ ਸੀਨੀਅਰ ਮੈਂਬਰ ਅਕਾਲੀ ਦਲ ਦੇ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਸ਼ਾਮਲ ਨੇ। ਤਾਂ ਬਾਗੀ ਧੜਾ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਪਾਰਟੀ ਨੂੰ ਸੁਰਜੀਤ ਕਰਨ ਲਈ ਇਸ ਦੇ ਵਿੱਚ ਚੇਂਜਸ ਲਿਆਣੇ ਜ਼ਰੂਰੀ ਨੇ, ਪੰਥਕ ਸ਼ਖਸੀਅਤਾਂ ਦੇ ਨਾਲ ਬੈਠਕ ਕਰਕੇ ਪਾਰਟੀ ਨੂੰ ਜਿਹੜੀ ਚੀਜ਼ ਦੀ ਢਾਹ ਲੱਗੀ ਹੈ ਉਸ ਦੇ ਵਿੱਚ ਬਦਲਾਵ ਦੀ ਲੋੜ ਹੈ, ਮਾਫੀ ਮੰਗ ਕੇ ਉਸ ਦੇ ਵਿੱਚ ਚੇਂਜਸ ਲਿਆਉਣ ਦੀ ਲੋੜ ਹੈ। ਤਾਂ ਜਿਹੜਾ ਪੰਥ ਵੱਡਾ ਹੋਣਾ ਚਾਹੀਦਾ, ਪਾਰਟੀ ਦੇ ਵਿੱਚ ਅਹੁਦਾ ਵੱਡਾ ਨਹੀਂ ਹੋਣਾ ਚਾਹੀਦਾ, ਸਾਰਿਆਂ ਦੀ ਸਲਾਹ ਦੇ ਨਾਲ ਚੱਲਣਾ ਚਾਹੀਦਾ। ਪਰ ਵੇਖਣ ਨੂੰ ਇਹ ਮਿਲਿਆ ਕਿ ਸੁਖਬੀਰ ਬਾਦਲ ਦੇ ਵੱਲੋਂ ਜਿਹੜਾ ਬਾਗੀ ਧੜਾ ਕਹਿ ਸਕਦੇ ਹਾਂ ਕਿ ਉਹਨਾਂ ਦੇ ਵਿਰੁੱਧ ਇੱਕ ਸਟੈਂਡ ਲੈ ਲਿੱਤਾ ਗਿਆ, ਕੋਰ ਕਮੇਟੀ ਚੋਂ ਉਹ ਬੰਦੇ ਬਾਹਰ ਕਰ ਦਿੱਤੇ ਗਏ ਨੇ ਜਿਹੜੇ ਲੱਗਦੇ ਨੇ ਉਹਨਾਂ ਨੂੰ ਕਿ ਉਹਨਾਂ ਦੀ ਗੱਲ ਨਹੀਂ ਸੁਣਦੇ। ਤਾਂ ਇਹ ਸਾਡਾ ਕਹਿਣਾ ਨਹੀਂ ਹੈ, ਇਹ ਕਹਿਣਾ ਹੈ ਅਕਾਲੀ ਦਲ ਦੇ ਸੀਨੀਅਰ ਮੈਂਬਰ ਬੀਬੀ ਜਗੀਰ ਕੌਰ ਦਾ। ਤਾਂ ਉਹਨਾਂ ਨੇ ਇਹ ਸਾਫ਼-ਸਾਫ਼ ਕਿਹਾ ਕਿ ਸੁਖਬੀਰ ਬਾਦਲ ਜਦੋਂ ਉਹਨਾਂ ਨੂੰ ਲੱਗਦਾ ਹੈ ਆਪਣੀ ਮਰਜ਼ੀ ਨਾਲ ਪਾਰਟੀ ਚੋਂ ਬੰਦਿਆਂ ਨੂੰ ਬਾਹਰ ਕਰ ਦਿੰਦੇ ਨੇ। ਇਹ ਦੁੱਖੜਾ ਉਹਨਾਂ ਦੇ ਸਾਹਮਣੇ ਤਾਂ ਆਇਆ ਕਿਉਂਕਿ ਪਹਿਲਾਂ ਵੀ ਬੀਬੀ ਜਗੀਰ ਕੌਰ ਨੇ ਜਿਹੜੇ ਉਹ ਪਾਰਟੀ ਤੋਂ ਬੇਰੁਖ ਹੋ ਕੇ ਗਏ ਸੀ। ਤਾਂ ਕਿਤੇ ਨਾ ਕਿਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪੁੱਤਰ ਸੁਖਬੀਰ ਬਾਦਲ ਨੂੰ ਵੀ ਕਿਹਾ ਸੀ ਕਿ ਜੇਕਰ ਉਹ ਮਾਫੀ ਮੰਗਣਗੇ ਜਾਂ ਪਾਰਟੀ ਨੂੰ ਸੁਰਜੀਤ ਕਰਨਾ ਚਾਹੁੰਦੇ ਨੇ ਤਾਂ ਉਹਦੇ ਲਈ ਜਿਹੜੇ ਬੇਰੁਖ ਹੋਏ ਹੋਏ ਮੈਂਬਰ ਨੇ ਪਾਰਟੀ ਦੇ ਸੀਨੀਅਰ, ਉਹਨਾਂ ਨੂੰ ਵਾਪਸ ਲਿਆਉਣਾ ਪਵੇਗਾ। ਤਾਂ ਤੁਸੀਂ ਵੇਖਿਆ ਕਿ ਢੀਂਡਸਾ ਵੱਲੋਂ ਵੀ ਵਾਪਸੀ ਕੀਤੀ ਗਈ, ਬੀਬੀ ਜਗੀਰ ਕੌਰ ਵੀ ਵਾਪਸ ਆਏ, ਪਰ ਕਿਤੇ ਨਾ ਕਿਤੇ ਅਕਾਲੀ ਦਲ ਪਾਰਟੀ ਹੈ ਜਿਹੜੀ ਉਸ ਨੂੰ ਉਸ ਤਰੀਕੇ ਦਾ ਹੈ ਜਿਹੜਾ ਫੇਵਰ ਪੰਜਾਬ 'ਚੋਂ ਮਿਲ ਹੀ ਨਹੀਂ ਪਾ ਰਿਹਾ। ਸੋ ਕਿਤੇ ਨਾ ਕਿਤੇ ਸੀਨੀਅਰ ਜਿਹੜੇ ਮੈਂਬਰ ਨੇ ਉਹਨਾਂ ਨੇ ਪੜਚੋਲ ਕੀਤੀ ਕਿ ਜੇਕਰ ਪਾਰਟੀ ਤੋਂ ਹੋਈਆਂ ਗਲਤੀਆਂ ਜਿਹੜੀਆਂ ਉਹਦੀ ਮਾਫੀ ਮੰਗ ਲਿੱਤੀ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ, ਜੇਕਰ ਸੁਖਬੀਰ ਬਾਦਲ ਤਲਬ ਹੋ ਕੇ ਸਪਸ਼ਟੀਕਰਨ ਦੇ ਦੇਣ ਤਾਂ ਫਿਰ ਪਾਰਟੀ ਦੇ ਵਿੱਚ ਚੇਂਜ ਆ ਸਕਦਾ, ਹੋ ਸਕਦਾ ਪਬਲਿਕ ਦੀ ਜਿਹੜੀ ਸੋਚ ਹੈ ਉਹ ਪਾਰਟੀ ਦੇ ਲਈ ਬਦਲੀ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਕਿਤੇ ਨਾ ਕਿਤੇ ਜਿਹੜੀ ਅਕਾਲੀ ਦਲ ਪਾਰਟੀ ਹੈ ਜਿਹਦੀ ਆਲਮੋਸਟ ਜ਼ਮਾਨਤ ਜ਼ਬਤ ਹੋਈ ਹੈ, ਤਾਂ ਕਿਤੇ ਨਾ ਕਿਤੇ ਉਹ ਵੇਖਣ ਨੂੰ ਸ਼ਾਇਦ ਮਿਲੇ ਲੋਕਾਂ ਦੇ ਦਿਲ ਦੇ ਵਿੱਚ ਦੁਬਾਰਾ, ਜਿਵੇਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਜਗ੍ਹਾ ਸੀ, ਪਾਰਟੀ ਨੂੰ ਜਿਵੇਂ ਵੇਖਿਆ ਜਾਂਦਾ ਸੀ, ਤਾਂ ਵੇਖਣ ਨੂੰ ਕੁਝ ਹੋਰ ਮਿਲਿਆ। ਜਿਹੜਾ ਹੈ ਪਾਰਟੀ ਦੇ ਜਿਹੜਾ ਵੱਡਾ ਫੈਸਲਾ ਲਿੱਤਾ ਗਿਆ ਸੁਖਬੀਰ ਬਾਦਲ ਦੇ ਵੱਲੋਂ ਹੁਣ ਕੋਰ ਕਮੇਟੀ ਨੂੰ ਭੰਗ ਕਰਨ ਦਾ, ਉਸ ਤੇ ਬੀਬੀ ਜਗੀਰ ਕੌਰ ਸੀਨੀਅਰ ਮੈਂਬਰ ਦਾ ਪ੍ਰਤੀਕਰਮ ਸਾਹਮਣੇ ਆਇਆ। ਸੁਖਬੀਰ ਬਾਦਲ ਨੂੰ ਸੱਦੇ ਹੋਏ ਨੇ, ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਦੀ ਮਰਜ਼ੀ ਹੁੰਦੀ ਹੈ ਉਦੋਂ ਉਹ ਪਾਰਟੀ 'ਚ ਬੁਲਾ ਲੈਂਦੇ ਨੇ, ਜਦੋਂ ਨਹੀਂ ਹੁੰਦੀ ਤਾਂ ਉਹ ਕੱਢ ਦਿੰਦੇ ਨੇ। ਤਾਂ ਆਓ ਸੁਣਦੇ ਹਾਂ ਐਕਸਕਲੂਸਿਵ ਇਹ ਗੱਲਬਾਤ।
ਬੀਬੀ ਜਗੀਰ ਕੌਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjab Haryana Himachal ਤੇ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਜੀ, ਅਕਾਲੀ ਦਲ ਵੱਲੋਂ ਕੋਰ ਕਮੇਟੀ ਭੰਗ ਕਰਨ ਦੇ ਫੈਸਲੇ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਪ੍ਰਧਾਨ ਦੀ ਹੋਲੀ ਸੋਲੀ ਮਾਲਕ ਨੇ ਆਪਣੀ ਪਾਰਟੀ ਦੇ, ਹਮੇਸ਼ਾ ਉਹਨਾਂ ਨੇ ਕੀਤਾ, ਜਦੋਂ ਜੀ ਕਰਦਾ ਭੰਗ ਕਰ ਦਿੰਦੇ, ਜਦੋਂ ਜੀ ਕਰਦਾ ਰੀਆਰਗੇਨਾਈਜ਼ ਕਰ ਦਿੰਦੇ। ਠੀਕ ਹੈ ਜੀ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਅੱਧੇ ਤੋਂ ਜ਼ਿਆਦਾ ਮੈਂਬਰ ਜਿਹੜੇ ਕੋਰ ਕਮੇਟੀ ਦੇ ਹੈ ਉਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਿੱਚ ਕੰਮ ਕਰ ਰਹੇ ਹੈ। ਹੋ ਸਕਦਾ ਉਹਨਾਂ ਨੇ ਮਨ 'ਚ ਹੋਵੇ ਕਿ ਮੈਂ ਇਹ ਭੰਗ ਕਰਕੇ ਤੇ ਮੈਂ ਨਵੇਂ ਲਾਵਾਂ, ਇਹ ਉਹਨਾਂ ਦੀ ਮਰਜ਼ੀ ਹੈ ਜੀ, ਕਿਉਂਕਿ ਇਹਨਾਂ ਕਾਰਨਾਂ ਕਰਕੇ ਤੇ ਸਾਰੀ ਪਾਰਟੀ ਦਾ ਅੱਗੇ ਨੁਕਸਾਨ ਹੋਇਆ। ਕਿਉਂਕਿ ਜਦੋਂ ਦਿਲ ਕਰਦਾ ਉਹਨਾਂ ਦਾ ਭੰਗ ਕਰ ਦਿੰਦੇ ਆ, ਜਦੋਂ ਦਿਲ ਕਰਦਾ ਕਿਸੇ ਨਵੇਂ ਨੂੰ ਕੱਢ ਦਿੰਦੇ ਆ, ਪਾ ਦਿੰਦੇ ਆ। ਉਹ ਤੇ ਗੱਲਾਂ ਹੀ ਕਰਦੀਆਂ ਹੁੰਦੀਆਂ ਨੇ, ਵਰਕਿੰਗ ਕਮੇਟੀ ਨੇ ਕਹਿਤਾ, ਹੁਣ ਵਰਕਿੰਗ ਕਮੇਟੀ ਜਿਹੜਾ ਮਰਜ਼ੀ ਮਤਾ ਪਾ ਲੈਣ।
ਜੀ, ਅੱਗੇ ਵੀ ਜੀ।
10 ਸਾਲਾਂ ਵਿੱਚ 10 ਸਾਲਾਂ ਵਿੱਚ ਤੇ ਕਦੀ ਵਰਕਿੰਗ ਕਮੇਟੀ ਮੀਟਿੰਗ ਨਹੀਂ ਹੋਈ, ਹਮੇਸ਼ਾ ਆਪੇ ਕਰਦੇ ਸਭ ਕੁਛ।
ਜੀ, ਭੁੰਦੜ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ 80 ਤੋਂ 90% ਜਿਹੜਾ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਵਰਕਰ ਨੇ, ਉਹ ਸੁਖਬੀਰ ਬਾਦਲ ਦੇ ਨਾਲ ਨੇ, ਤਾਂ ਫਿਰ ਉਹਨਾਂ ਨੂੰ ਅਜਿਹਾ ਫੈਸਲਾ ਲੈਣ ਦੀ ਕੀ ਲੋੜ ਪੈ ਗਈ, ਉਹ ਵੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਹੁਣ ਤਲਬ ਕੀਤਾ ਜਾਣਾ?
ਬਸ ਇਹੀ ਤੇ ਫਰਕ ਹੈ ਜੀ, 80-90% ਕੀ 100% ਹੀ ਕਹਿਣਾ। ਅਸੀਂ ਕਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੈ ਕੋਈ?
ਜੀ।
ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ। ਜੇ ਅਸੀਂ ਵੱਖਰੇ ਬਹਿ ਕੇ ਕਰਦੇ ਹਾਂ ਤਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਭਲਾਈ ਵਾਸਤੇ ਕਰਦੇ ਹਾਂ, ਉਹਦੀ ਬਿਹਤਰੀ ਵਾਸਤੇ ਗੱਲ ਕਰ ਰਹੇ ਹਾਂ। ਫਿਰ ਇਹ ਕਿਉਂ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਕੱਲਾ 90% ਲੋਕਾਂ ਦਾ ਹੀ ਹੈ?
ਤੇ ਚਰਨਜੀਤ ਬਰਾੜ ਦੇ ਵੱਲੋਂ ਜਿਵੇਂ ਇਹ ਕਿਹਾ ਗਿਆ ਸੀਗਾ ਕਿ ਜਿਹੜੇ ਲੋਕ ਮਤਲਬ ਕਿ ਅਕਾਲੀ ਦਲ ਪਾਰਟੀ ਦੇ ਵਿੱਚ ਚੰਗੇ ਬਦਲਾਵ ਚਾਹੁੰਦੇ ਨੇ ਜਾਂ ਫਿਰ ਜੋ ਵੀ ਗਲਤੀਆਂ ਹੋਈਆਂ ਉਹਦੇ ਨੂੰ ਇੰਪਰੂਵ ਕਰਨ ਦੇ ਲਈ, ਜਿਵੇਂ ਬਾਗੀ ਧੜਾ ਇਹ ਕਹਿੰਦੇ ਨੇ, ਇਹਨਾਂ ਦਾ ਕਹਿਣਾ ਹੈ ਕਿ ਬਾਗੀ ਧੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦਾ ਹੈ ਤੇ ਜਥੇਦਾਰ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਜਾਂਦਾ ਕਿ ਸੁਖਬੀਰ ਬਾਦਲ ਨੂੰ ਜਿਹੜਾ ਹੈ ਤਲਬ ਕੀਤਾ ਜਾਵੇ ਤੇ ਜਿਹੜੀ ਪੁਰਾਣੀਆਂ ਗਲਤੀਆਂ ਨੇ ਉਹਦੀ ਮੁਆਫੀ ਵੀ ਕੀਤੀ ਜਾਵੇ, ਹਨਾ। ਤੇ ਉਹ ਇਹ ਕਹਿੰਦੇ ਨੇ ਕਿ ਬਾਗੀ ਧੜਾ ਇਹ ਕਰ ਰਿਹਾ, ਹਨਾ। ਚਰਨਜੀਤ ਬਰਾੜ ਕਹਿ ਰਹੇ ਨੇ ਕਿ ਇਹ ਜਿਹੜਾ ਆਪਣਾ ਇਹ ਸੁਖਬੀਰ ਬਾਦਲ ਦਾ ਧੜਾ ਹੈ, ਇਹ ਜਿਹੜਾ ਹੈਗਾ ਉਹ ਕੋਸ਼ਿਸ਼ ਨਹੀਂ ਕਰਨਾ ਚਾਹੁੰਦਾ ਅਕਾਲੀ ਦਲ ਦੇ ਵਿੱਚ ਜਿਹੜੇ ਪੋਜ਼ੀਟਿਵ ਬਦਲਾਅ ਜ਼ਰੂਰੀ ਨੇ ਇਹਨੂੰ ਸੁਰਜੀਤ ਕਰਨ ਲਈ, ਉਹ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਉਹੀ ਲੋਕਾਂ ਨੂੰ ਇਹ ਜਿਹੜੇ ਨੇ ਭੰਗ ਕਰਕੇ ਕਮੇਟੀ ਕੱਢ ਦੇਣਾ ਚਾਹੁੰਦੇ ਨੇ ਜਿਹੜੇ ਕਿ ਅਕਾਲੀ ਦਲ ਨੂੰ ਸੁਰਜੀਤ ਕਰਨ ਲਈ ਕੁਝ ਚੇਂਜਿਸ ਭਾਲਦੇ ਨੇ। ਸੋ ਉਹਨਾਂ ਦਾ ਇਹ ਕਹਿਣਾ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਦੇ ਸੰਬੰਧ ਵਿੱਚ ਅਸੀਂ ਤੁਰੇ ਹਾਂ ਔਰ ਜੇ ਅਸੀਂ ਕੋਈ ਚੰਗੀ ਗੱਲ ਕਰਨ ਵਾਸਤੇ ਕਹਿੰਦੇ ਹਾਂ ਤੇ ਉਹਨਾਂ ਨੂੰ ਤਕਲੀਫ ਤੇ ਹੋਣੀ ਨਹੀਂ ਚਾਹੀਦੀ। ਉਹਨਾਂ ਨੂੰ ਤੇ ਚਾਹੀਦਾ ਸੀਗਾ, ਚੰਗੀ ਗੱਲ ਹੈ ਕਿ ਜੇ ਕੋਈ ਅਸੀਂ ਸੁਧਾਰ ਕਰ ਸਕੀਏ, ਜੇ ਪਾਰਟੀ 'ਚ ਗਿਰਾਵਟ ਆਈ ਹੈ, ਜੇ ਕੋਈ ਕਮਜ਼ੋਰੀ ਆਈ ਹੈ ਤਾਂ ਉਹਨੂੰ ਠੀਕ ਕਰ ਸਕੀਏ, ਪਰ ਉਹਨਾਂ ਨੂੰ ਨਹੀਂ ਚੰਗਾ ਲੱਗਦਾ ਹੋਏਗਾ। ਜੇ ਦੂਜੀ ਗੱਲ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੇ ਹੈ, ਇਹ ਤੇ ਲੰਬੇ ਸਮੇਂ ਅਸੀਂ ਸਿੱਖਾਂ ਦੀ ਆਵਾਜ਼ ਸੀ ਕਿ ਜਿਹੜੀਆਂ ਕੋਈ ਗਲਤੀਆਂ ਹੋਈਆਂ ਨੇ ਜਾਂ ਕੋਈ ਜਿਹਨਾਂ ਮਾਨਸਿਕ ਤੌਰ ਦੇ ਉੱਤੇ ਪੀੜਾ ਦਿੱਤੀ ਹੈ ਲੋਕਾਂ ਨੂੰ, ਉਹਦੇ ਸਕੂਨ ਵਾਸਤੇ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆਪਣੇ ਗੁਰੂ ਕੋਲ ਜਾ ਕੇ ਖਿਮਾ ਜਾਚਨਾ ਕਰਨੀ ਚਾਹੀਦੀ ਹੈ। ਤੇ ਜੇ ਅਸੀਂ ਗਏ ਹਾਂ, ਅਸੀਂ ਇਸ ਕਰਕੇ ਗਏ ਹਾਂ ਵੀ ਜੇ ਸਾਡੇ ਕੋਲੋਂ ਵੀ ਛੋਟੀਆਂ ਮੋਟੀਆਂ ਕੋਈ ਗਲਤੀਆਂ ਜਾਂ ਸਾਡੀ ਜਿੰਨੀ ਕੁ ਸ਼ਮੂਲੀਅਤ ਹੈ, ਅਸੀਂ ਖਿਮਾ ਜਾਚਨਾ ਕਰਨ ਵਾਸਤੇ ਆਏ ਹਾਂ।
ਜੀ।
ਤੇ ਇਹਨਾਂ ਨੂੰ ਕੀ ਤਕਲੀਫ ਹੈ ਜੀ ਉੱਥੇ ਜਾਣ ਦੀ? ਜੇ ਬੁਲਾ ਵੀ ਲਿਆ ਸਿੰਘ ਸਾਹਿਬ ਜੀ ਨੇ ਤੇ ਇਹ ਜਾ ਕੇ ਸਪਸ਼ਟੀਕਰਨ ਦੇ ਦੇਣ। ਅਸੀਂ ਤੇ ਕੁਛ ਨਹੀਂ ਕਹਿ ਰਹੇ, ਅਸੀਂ ਤੇ ਸਿੰਘ ਸਾਹਿਬ ਜੀ ਨੂੰ ਬੇਨਤੀ ਪੱਤਰ ਹੀ ਦੇ ਕੇ ਆਏ ਹਾਂ ਕਿ ਜਿਹੜੀਆਂ ਕੋਈ ਹੋਈਆਂ ਭੁੱਲਾਂ ਨੇ, ਗਲਤੀਆਂ ਨੇ ਜਾਂ ਕੋਈ ਗੁਨਾਹ ਹੋ ਗਏ ਨੇ, ਉਹਨਾਂ ਨੂੰ ਸਾਨੂੰ ਮਾਫ਼ ਕੀਤਾ ਜਾਵੇ ਤਾਂ ਜੋ ਅਸੀਂ ਪੰਥ ਦੀ ਚੜ੍ਹਦੀ ਕਲਾ ਨਾਲ ਸੇਵਾ ਕਰ ਸਕੀਏ। ਅਸੀਂ ਤੇ ਕੋਈ ਗਲਤੀ ਨਹੀਂ ਕੀਤੀ ਸੀ ਇਸ ਗੱਲ 'ਚ।
ਤੇ ਤੁਹਾਨੂੰ ਕੀ ਲੱਗਦਾ ਵੀ ਸੁਖਬੀਰ ਬਾਦਲ ਨੇ ਜਿਹੜੇ ਉਹ, ਜਿਵੇਂ ਕਿ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਇਸ ਨੂੰ ਲੈ ਕੇ, ਤੇ ਪ੍ਰਧਾਨਗੀ ਨੂੰ ਲੈ ਕੇ ਜ਼ਿਆਦਾ ਜਿਹੜਾ ਹੈ ਰੇੜਕਾ ਚੱਲ ਰਿਹਾ ਹੈ ਜਾਂ ਫਿਰ ਜਿਹੜੀ ਪ੍ਰਧਾਨਗੀ ਦੀ ਸੀਟ ਹੈ ਉਸ ਤੇ ਰੇੜਕਾ ਬਰਕਰਾਰ ਹੈ, ਜਿਹੜਾ ਇਸ ਨੂੰ ਹਾਲਾਂਕਿ ਭੁਲਾਇਆ ਜਾ ਰਿਹਾ ਕਿ ਜਿਹੜੀ ਪਾਰਟੀ ਹੈ ਉਹਦੇ ਸੀਨੀਅਰ ਜਿਹੜੇ ਲੀਡਰ ਨੇ ਉਹਨਾਂ ਨੂੰ ਨਾਲ ਰੱਖਣਾ ਜ਼ਰੂਰੀ ਹੈ, ਪਾਰਟੀ ਨੂੰ ਇਕਮੁੱਠ ਕਰਨਾ ਜ਼ਰੂਰੀ ਹੈ, ਇਹ ਜ਼ਿਆਦਾ ਉਹਨਾਂ ਲਈ ਜ਼ਰੂਰੀ ਹੈ ਪੰਥ ਦੀ ਸੇਵਾ ਲਈ ਜਾਂ ਫਿਰ ਪ੍ਰਧਾਨਗੀ ਦੀ ਸੀਟ ਜ਼ਿਆਦਾ ਜ਼ਰੂਰੀ ਹੈ?
ਦੇਖੋ, ਪੰਥ ਜ਼ਰੂਰੀ ਹੈ ਕਿ ਇਕੱਲੀਆਂ ਸਾਨੂੰ ਅਹੁਦੇ ਜ਼ਰੂਰੀ ਹੈ? ਅਸੀਂ ਤੇ ਕਹਿੰਦੇ ਆ ਕਿ ਸਾਨੂੰ ਸਾਰਿਆਂ ਨੂੰ ਅਹੁਦਿਆਂ ਦਾ ਤਿਆਗ ਕਰਨਾ ਚਾਹੀਦਾ ਔਰ ਜਿੱਥੇ ਤੱਕ ਹੋ ਸਕੇ ਪੰਥ ਦੀ ਸੇਵਾ ਕਰਨੀ ਚਾਹੀਦੀ।
ਸੁਖਬੀਰ ਬਾਦਲ ਦੇ ਇਸ ਫੈਸਲੇ ਤੇ ਤੁਸੀਂ ਕੀ ਆਪਣਾ ਪ੍ਰਤੀਕਰਮ ਦੇਣਾ ਚਾਹੋਗੇ ਵੀ ਉਹਨਾਂ ਨੂੰ ਜਿਹੜਾ ਇਹਨਾਂ ਨੇ ਪਾਰਟੀ ਭੰਗ ਕਰਤੀ ਹੈ, ਹੁਣ ਇਹਦੇ ਨਾਲ ਕੀ ਫਾਇਦਾ ਹੋਣਾ ਪਾਰਟੀ ਨੂੰ?
ਨਹੀਂ, ਮੈਂ ਤਾਂ ਕਹਿ ਰਹੀ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਤਾਂ ਇੱਕੋ ਗੱਲ ਕਹਿੰਦੀ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਮੇਸ਼ਾ ਪਾਰਟੀ ਨੂੰ ਆਪਣੀ ਪਾਰਟੀ, ਆਪਣਾ ਜਿੱਦਾਂ ਇੱਕ ਕੰਪਨੀ ਹੁੰਦੀ ਹੈ ਉੱਦਾਂ ਸਮਝ ਕੇ ਚਲਾਉਂਦੇ ਆ। ਕਿਸੇ ਦੀ ਰਾਏ ਨਹੀਂ ਲੈਣੀ ਹੁੰਦੀ, ਕੋਈ ਕੁਛ ਨਹੀਂ ਕਰਨਾ ਹੁੰਦਾ। ਆਪਣਾ ਮਨ ਕਰਦਾ ਭੰਗ ਕਰ ਦਿੱਤੀ, ਆਪਣਾ ਮਨ ਕਰਦਾ ਦਿੱਤਾ, ਕੋਈ ਪਾ ਲਿਆ, ਇਹ ਉਹਨਾਂ ਦੀ ਮਰਜ਼ੀ ਹੈ ਜੀ, ਉਹਨਾਂ ਦੇ ਅਧਿਕਾਰ ਉਹਨਾਂ ਦੇ ਕੋਲ ਹੈ। ਅਸੀਂ ਕੀ ਕਹਿ ਸਕਦੇ ਉਹਨਾਂ ਨੂੰ? ਜੇ ਉਹਨਾਂ ਨੇ ਕੀਤਾ ਤੇ ਆਪਣੀ ਮਰਜ਼ੀ ਨਾਲ ਹੀ ਕਰਦੇ ਆ ਨਾ। ਉਹ ਤੇ ਇੱਕ ਬਹਾਨਾ ਹੁੰਦਾ ਜੀ, ਵਰਕਿੰਗ ਕਮੇਟੀ ਨੇ ਕਹਿ ਦਿੱਤਾ ਸੀਗਾ ਜੀ। ਵਰਕਿੰਗ ਕਮੇਟੀ ਦਾ 10-15 ਸਾਲਾਂ 'ਚ ਪਹਿਲੀ ਵਾਰੀ ਮੀਟਿੰਗ ਦੇਖੀ ਉਹਦੀ ਮਦਦ ਕੀਤੀ ਇਹਨਾਂ ਨੇ।
ਕੀ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਡਰ ਹੈ ਵੀ ਜਿਹੜੇ ਲੋਕ ਉਹਨਾਂ ਦੀ ਉਹੀ, ਜਿਵੇਂ ਤੁਸੀਂ ਹੁਣ ਕਿਹਾ ਵੀ ਜਿਹੜੀ ਉਹਨਾਂ ਦੀ ਨਹੀਂ ਮੰਨਦੇ ਹੈਗੇ, ਜਿਹੜੇ ਥੋੜ੍ਹਾ ਜਿਹਾ ਪਰੇ ਹੋ ਕੇ ਹਨਾ ਪਾਰਟੀ ਤੋਂ, ਪਰ ਉਹਨਾਂ ਦੇ ਤੋਂ ਵੱਖਰੇ ਹੋ ਕੇ ਜਿਹੜਾ ਪਾਰਟੀ ਬਾਰੇ ਸੋਚ ਰਹੇ ਨੇ, ਪੰਥਕ ਸੋਚ ਰੱਖਦੇ ਨੇ, ਉਹਨਾਂ ਨੂੰ ਵੱਖਰਾ ਕਰਨ ਲਈ ਕਮੇਟੀ ਭੰਗ ਕੀਤੀ ਗਈ ਹੈ? ਤੁਹਾਨੂੰ ਲੱਗਦਾ ਇਹ ਉਹਨਾਂ ਲੋਕਾਂ ਨੂੰ ਪਰੇ ਕਰਨ ਲਈ ਹੈ?
ਮੈਂ ਉਹਨਾਂ ਦੀ ਅੰਦਰੂਨੀ ਭਾਵਨਾ ਕੀ ਕਹਿ ਸਕਦੀ ਹਾਂ, ਪਰ ਉਹਨਾਂ ਦੀ ਕਾਰਵਾਈ ਕਿਸ ਤਰ੍ਹਾਂ ਦੀ ਹੈ ਉਹ ਤੁਸੀਂ ਆਪ ਹੀ ਦੇਖ ਲਓ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਬੀਬੀ ਜੀ, Daily Post Punjab Haryana Himachal ਦੇ ਨਾਲ ਜੁੜਨ ਦੇ ਲਈ।